ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਾਈ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆ ਰਹੇ ਨੇ, ਉਹ ਹੜ੍ਹਾਂ ਦੇ ਕਾਰਨ ਆਪਣੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਾਈ। ਆਪਣੀ ਜਿਹੜੀ ਫਸਲਾਂ ਨੇ ਉਹ ਤਬਾਹ ਹੋ ਰਹੀਆਂ ਨੇ, ਆਪਣੇ ਘਰ ਨੇ ਜਿਹੜੇ ਉਹ ਢਹਿ ਰਹੇ ਨੇ ਤੇ ਜਿਹੜੇ ਆਪਣੇ ਡੰਗਰ ਪਸ਼ੂ ਨੇ ਉਹ ਵੀ ਪਾਣੀ ਦੇ ਵਿੱਚ ਰੁੜ੍ਹ ਗਏ। ਤੇ ਮੈਂ ਮੇਰੇ ਪਿੰਡ ਦੇ ਜਿਹੜੇ ਆਲੇ ਦੁਆਲੇ ਪਿੰਡਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਜਿਹੜੀ ਜਖੇਪਲ ਤੋਂ ਸੁਨਾਮ ਨੂੰ ਸੜਕ ਜਾਂਦੀ ਆ ਪੈਟਰੋਲ ਪੰਪ ਕੋਲੇ, ਮਾੜਾ ਬਈ ਦਿਖਾ ਦੇ। ਇਹ ਨਾ ਇੱਕ ਸਾਨੂੰ ਕੋਈ ਸ਼ੌਂਕ ਨਹੀਂ ਤੀ ਉਰੋਂ ਸੜਕ ਪੱਟਣ ਦਾ, ਕਿਉਂਕਿ ਪਾਣੀ ਮਗਰੋਂ ਬਹੁਤ ਜ਼ਿਆਦਾ ਆ ਰਿਹਾ। ਕਈ ਵਾਰ ਕੋਈ ਐਮਰਜੈਂਸੀ ਇਹ ਰਾਹ ਆਉਂਦਾ ਹੋਵੇ ਬਾਈ, ਆਇਓ ਨਾ। ਇਹ ਮੂਹਰੋਂ ਇੱਥੋਂ ਪੰਪ ਕੋਲੋਂ ਸੜਕ ਇੱਥੋਂ ਪੱਟਤੀ ਅਸੀਂ ਨੇ। ਕਿਉਂ ਇਹ ਤਾਂ ਪੱਟੀ ਆ? ਮਗਰੋਂ ਬਾਈ ਜਿਹੜਾ ਇਹ ਪਾਣੀ ਦਾ ਵਹਾਅ ਤੀ ਬਹੁਤ ਜ਼ਿਆਦਾ ਤੇਜ਼ ਸੀ। ਤੇ ਮੈਂ ਸਾਰਿਆਂ ਨੂੰ ਬਾਈ ਇਹੀ ਬੇਨਤੀ ਕਰਨੀ ਚਾਹੁੰਦਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਈ ਵਾਰ ਕੋਈ ਐਮਰਜੈਂਸੀ ਇਹ ਰਾਹ ਆਉਂਦਾ ਹੋਵੇ ਬਾਈ, ਨਾ ਆਇਓ, ਕਿਉਂਕਿ ਇਹ ਜਿਹੜੀ ਸੜਕ ਆ, ਇਹ ਮਗਰੋਂ ਪਾਣੀ ਦਾ ਜਿਹੜਾ ਵਹਾਅ ਤੀ ਬਹੁਤ ਜ਼ਿਆਦਾ ਤੇਜ਼ ਤੀ, ਉਹਦੇ ਕਾਰਨ ਇਹ ਸੜਕ ਪੱਟਣ ਨੂੰ ਅਸੀਂ ਮਜਬੂਰ ਆ, ਕਿਉਂਕਿ ਸਾਨੂੰ ਕੋਈ ਉਹ ਨਹੀਂ ਤੀ ਵੀ ਸ਼ੌਂਕ ਨਹੀਂ ਤੀ ਵੀ ਅਸੀਂ ਇਹ ਸੜਕ ਪੱਟੀਏ। ਤੇ ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਦੂਜਾ ਬਾਈ ਆਪਸੀ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਿਓ, ਕਿਉਂਕਿ ਇਹ ਜਿਹੜਾ ਟਾਈਮ ਆ, ਇਹ ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ। ਤੇ ਮੈਂ ਇੱਕ ਦੁਕਾਨਦਾਰ ਵੀਰਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਕਈ ਵਾਰ ਆਪਾਂ ਇਹ ਚੀਜ਼ ਦਾ ਫਾਇਦਾ ਨਾ ਚੱਕਿਓ ਵੀ ਆਪਾਂ ਜਿਹੜੇ ਹੜ੍ਹ ਪੀੜਤ ਨੇ ਜਾਂ ਜਿਹਦਾ ਨੁਕਸਾਨ ਹੋ ਗਿਆ ਨਾ, ਆਪਾਂ ਉਹੀ ਮਹਿੰਗੇ ਮੁੱਲ ਚੀਜ਼ਾਂ ਉਹਨਾਂ ਨੂੰ ਵੇਚੀ ਜਾਈਏ। ਰੱਬ ਤੋਂ ਡਰ ਕੇ ਰਹੋ ਬਾਈ। ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਦੁਕਾਨਦਾਰ ਵੀਰ ਵੀ ਆਪਣੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਮਦਦ ਕਰਿਓ, ਕਿਉਂਕਿ ਇਹੀ ਟਾਈਮ ਆ ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜਨ ਦਾ। ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।